Two one. ਹੁਣ ਗਲੀ ਦੇ ਬਾਹਰ ਬਾਹਰ ਵੇਖਿਓ।
ਇਹੋ ਟਾਈਮ ਸਾਂਭਣ ਦਾ ਸੀ ਜੋਬਨ ਦਾ ਸਾਨੂੰ, ਇਸੇ ਕਰਕੇ ਤਾਂ ਮੈਂ ਲਿਆਂਦਾ ਸੀ ਵੀ ਬੁੱਢੇ ਬਾਰੇ ਸਾਡਾ ਸਹਾਰਾ ਬਣੂਗਾ, ਪਰ ਉਹਨੇ ਵੀ ਵੇਖਿਆ ਨਹੀਂ ਸਾਡੇ ਵੱਲ। ਤੇ ਮੈਂ ਲੈਣ ਵੀ ਜਾਂਦਾ ਰਿਹਾ ਵੀ ਜੋਬਨ ਘਰ ਆ ਜਾ, ਘਰ ਆ ਜਾ, ਪਰ ਉਹਨੇ ਮੁੰਡੇ ਨੇ ਸਾਡੇ ਵੱਲ ਵੇਖਿਆ ਹੀ ਨਹੀਂ। ਚਲੋ ਕੀ ਕਰਨਾ ਫਿਰ, ਹੁਣ ਟਾਈਮ ਤਾਂ ਕੱਢਣਾ ਹੀ ਪੈਣਾ ਔਖਾ ਸੌਖਾ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਮੈਂ ਹੁਣ ਕੀ ਕਰਾਂ। ਜੇ ਲਵਲੀ ਤੇ ਰੁਪਿੰਦਰ ਆਏ ਸੀ, ਉਹ ਵੀ ਸਵਾਦ ਹੀ ਲੈਣ ਆਏ ਸੀ। ਜੇ ਤੁਸੀਂ ਆਏ ਜੇ, ਦਿਲ ਦੀ ਗੱਲ ਸਾਰੀ ਤੁਹਾਡੇ ਨਾਲ ਅਸੀਂ ਕੀਤੀ ਆ। ਤੁਸੀਂ ਜਾ ਕੇ ਜੋਬਨ ਨੂੰ ਸਮਝਾਓ ਵੀ ਹੁਣ ਨਾ ਉਹਨਾਂ ਨੂੰ ਤੁਹਾਡੀ ਲੋੜ ਵਾ ਤੇ ਤੁਸੀਂ ਦੋਵੇਂ ਜਾਣੇ ਉੱਥੇ ਚੱਲ ਜਾਓ। ਚੱਲ ਜੋਬਨ ਆ ਜਾਂਦਾ। ਮੈਂ ਕਿੰਨੇ ਦਿਨਾਂ ਦਾ ਕੁੜੀ ਨੂੰ ਕਿਹਾ ਵੀ ਤੂੰ ਫੋਨ ਕਰਕੇ ਉਹਨੂੰ ਦੱਸ ਤੇ ਸਹੀ ਵੀ ਤੇਰੇ ਡੈਡੀ ਠੀਕ ਨਹੀਂ। ਨਾ ਕੰਨਾਂ ਕੇ ਸਲਮਾਰੀ ਆ, ਉਹਨੂੰ ਫੋਨ ਕਰਕੇ ਦੱਸਿਆ ਵੀ ਨਹੀਂਗਾ। ਉਹਨੂੰ ਕਿੱਦਾਂ ਪਤਾ ਲੱਗੂ ਵੀ ਡੈਡੀ ਠੀਕ ਨਹੀਂ ਆ? ਚੱਲ ਜੇ ਉਹਨੂੰ ਪਤਾ ਲੱਗਦਾ, ਹੋ ਸਕਦਾ ਫੋਨ ਕਰਕੇ ਹਾਲ ਚਾਲ ਪੁੱਛਦਾ। ਇਹਨਾਂ ਨਾਲ ਤਾਂ ਗੱਲਬਾਤ ਕਰਾਂ ਜਾ ਕੇ, ਸਿਰ ਸੁੱਟ ਕੇ ਬੈਠੇ ਆ। ਇੱਥੇ ਕਿਉਂ ਬੈਠੇ ਜੇ ਸਿਰ ਸੁੱਟ ਕੇ?
ਉੱਦਾਂ ਹੀ ਰਮਨ, ਠੀਕ ਨਹੀਂ ਸਿਹਤ ਤੇ ਮੈਂ ਕਿਹਾ ਚੱਲ ਬਹਿ ਹੀ ਨਾ ਦਸ ਮਿੰਟ।
ਸਿਹਤ ਠੀਕ ਨਹੀਂ ਸੀ ਤੇ ਇੱਥੇ ਆਣ ਕੇ ਬਹਿਣਾ ਸੀ? ਘਰ ਬਹਿੰਦੇ ਹੋ, ਮੈਂ ਕੋਈ ਦਵਾਈ ਦਿੰਦੀ ਤੁਹਾਨੂੰ।
ਚੱਲ ਅੱਜ ਬਦਲ ਜਿਆ ਸੀ ਤੇ ਮੈਂ ਕਿਹਾ ਚੱਲ ਦਸ ਮਿੰਟ ਬਹਿ ਜਾਣਾ ਇੱਥੇ ਸੁਹਾਗੇ ਤੇ।
ਏਦਾਂ ਕੀਤਿਆਂ ਨਾ ਕੁਛ ਨੀ ਗਾ ਹੋਣਾ। ਕੋਈ ਗੱਲ ਨਹੀਂ, ਜੇ ਨਹੀਂ ਤੇ ਮੈਂ ਰੁਪਿੰਦਰ ਨੂੰ, ਲਵਲੀ ਨੂੰ ਕਹਿੰਨੀ ਆ ਵੀ ਜੋਬਨ ਨੂੰ ਫੋਨ ਕਰਕੇ ਤੇ ਇੱਥੇ ਘਲਾਓ। ਤੁਹਾਨੂੰ ਫਿਕਰ ਤੇ ਇਹੋ ਹੀ ਲੱਗਾ ਵਾ ਵੀ ਮੈਂ ਠੀਕ ਨੀ ਗਾ ਤੇ ਉਹ ਆਇਆ ਨਹੀਂ ਆ। ਜਦੋਂ ਤੁਸੀਂ ਉਹਨੂੰ ਮਿਲੇ ਨਾ, ਅੱਧਾ ਦੁੱਖ ਤੁਹਾਡਾ ਜਿਹੜਾ ਦੂਰ ਹੋ ਜਾਣਾ ਵਾ। ਏਦਾਂ ਸੋਚਿਆ ਨਾ ਕਰੋ। ਏਦਾਂ ਸੋਚਾਂ ਸੋਚ ਸੋਚ ਕੇ ਨਾ ਤੁਹਾਡਾ ਸਰੀਰ ਠਾਹ ਨੂੰ ਹੀ ਜਾਣਾ ਵਾ, ਤਾਂ ਨੂੰ ਨੀ ਗਾ ਆਉਣਾ। ਉੱਠੋ ਤਾਂ ਤੇ ਜਾ ਕੇ ਤੇ ਦਵਾਈ ਲੈ ਕੇ ਆਈਏ।
ਰਮਨ, ਕਿਹੜੀ ਦਵਾਈ ਦੀਆਂ ਤੂੰ ਗੱਲਾਂ ਕਰਦੀ ਆ? ਤੈਨੂੰ ਵੀ ਪਤਾ ਵਾ ਵੀ ਨਰਮਾਨ ਕਿੱਦਾਂ ਆਉਣਾ ਵਾ।
ਕੋਈ ਗੱਲ ਨਹੀਂ, ਜਿੱਦਾਂ ਵੀ ਆਰਾਮ ਆਉਣਾ ਵਾ ਨਾ, ਉਹ ਮੈਨੂੰ ਸਾਰੀ ਗੱਲ ਦਾ ਪਤਾ ਵਾ, ਉਹ ਵੀ ਮੈਂ ਹੱਲ ਕਰੂੰਗੀ। ਤੁਸੀਂ ਉੱਠੋ ਤੇ ਸਹੀ। ਏਦਾਂ ਸਿਰ ਸੁੱਟ ਕੇ ਬੈਠੇ ਰਹੋਗੇ ਤੇ ਕਿੱਦਾਂ ਫਰਕ ਪਊਗਾ? ਆਪਣੇ ਘਰ ਵੱਲ ਤੇ ਵੇਖੋ, ਤੁਹਾਡੇ ਤੋਂ ਬਿਨਾਂ ਹੋਰ ਸਹਾਰਾ ਕੌਣ ਵਾ ਮੇਰਾ?
ਓਏ ਉਹ ਤੇ ਤੇਰੀ ਗੱਲ ਠੀਕ ਆ, ਤੂੰ ਚੱਲ ਫਿਰ ਮੈਂ ਆਉਣਾ ਵਾ।
ਨਹੀਂ, ਮੈਂ ਤੁਹਾਨੂੰ ਨਾਲ ਹੀ ਲੈ ਕੇ ਜਾਣਾ ਵਾ। ਇੱਥੇ ਬਹਿ ਕੇ ਤੁਸੀਂ ਕੀ ਕਰਨਾ ਵਾ? ਉੱਠੋ ਤਾਂ।
ਜਿੱਦ ਨਾ ਕਰ, ਤੂੰ ਚੱਲ ਮੈਂ ਆਉਣਾ।
ਮੈਂ ਤੁਹਾਨੂੰ ਕਿਹਾ ਨਾ ਵੀ ਮੇਰੇ ਨਾਲ ਹੀ ਚੱਲੋ, ਤੇ ਚਲੋ ਜਾ ਕੇ ਦਵਾਈ ਲੈ ਕੇ ਆਈਏ।
ਮੈਨੂੰ ਇਹ ਆ ਵੀ ਗਲਤੀ ਕਿਤੇ ਮੇਰੇ ਕੋਲੋਂ ਕਿਤਨੀ ਹੋ ਗਈ। ਕਿਹਦਾ ਕਰਕੇ ਜੋੜਨ ਡਈ ਹਾਂ? ਰੁਪਿੰਦਰ ਕਰਕੇ। ਰੁਪਿੰਦਰ ਤੇ ਕਹਿੰਦੀ ਆ ਮੈਨੂੰ ਕੁਛ ਚਾਹੀਦਾ ਹੀ ਨਹੀਂਗਾ, ਜੋ ਕੁਛ ਵੀ ਹੈਗਾ ਵਾ ਸਭ ਕੁਝ ਜੋਬਨ ਦਾ ਹੀ ਆ। ਹੁਣ ਜੋਬਨ ਦਾ ਤੇ ਤਾਂ ਹੀ ਹੋਊਗਾ ਨਾ ਜੇ ਜੋਬਨ ਇੱਥੇ ਆਊਗਾ, ਤੇ ਜਿਹੜੀ ਇਹਨਾਂ ਨੂੰ ਬਿਮਾਰੀ ਲੱਗੀ ਆ ਉਹ ਵੀ ਮੈਨੂੰ ਪਤਾ ਵਾ ਜੋਬਨ ਕਰਕੇ ਹੀ ਲੱਗੀ ਆ। ਪਰ ਨਾ ਇਹ ਗਲਤੀਆਂ ਸਾਰੀਆਂ ਮੇਰੀਆਂ ਵਾ। ਉਦੋਂ ਮੈਂ ਇਹ ਕੰਮ ਨਾ ਕਰਦੀ, ਅੱਜ ਮੈਨੂੰ ਆਹ ਦਿਨ ਨਾ ਵੇਖਣੇ ਪੈਂਦੇ। ਜਦੋਂ ਮੈਂ ਇਹਨਾਂ ਵੱਲ ਵੇਖਨੀ ਆ ਨਾ, ਮੈਨੂੰ ਹੌਲ ਪੈਂਦੇ ਆ ਵੀ ਮੈਂ ਇੰਨੀਆਂ ਗਲਤੀਆਂ ਕਿਉਂ ਕੀਤੀਆਂ ਰੁਪਿੰਦਰ ਕਰਕੇ। ਤੁਸੀਂ ਨਾ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ, ਮੈਂ ਕੋਈ ਨਾ ਕੋਈ ਹੱਲ ਨਾ ਕੱਢਦੀ ਆ। ਕੋਈ ਨਹੀਂ, ਮੈਂ ਭਾਵੇਂ ਰੁਪਿੰਦਰ ਨੂੰ ਕਵਾਂ, ਜਿਹਨੂੰ ਮਰਜ਼ੀ ਕਵਾਂ, ਜੋਬਨ ਨੂੰ ਮਿਲਾ ਦਿੰਨੀ ਤੁਹਾਨੂੰ ਮੈਂ। ਕੋਈ ਨਹੀਂ, ਜਦੋਂ ਉਹਨੂੰ ਪਤਾ ਲੱਗਾ ਨਾ ਵੀ ਡੈਡੀ ਠੀਕ ਨਹੀਂ ਗੇ, ਵੇਖਿਓ ਉਹਨੇ ਦੌੜੇ ਆਉਣਾ ਵਾ।
ਚੱਲ ਜਾ ਆਪਣਾ ਕੰਮ ਕਰ ਜਾ ਕੇ।
ਸਮਝ ਨਹੀਂ ਆਉਣ ਡਈ ਕੁਝ, ਕੀ ਕਰਾਂ ਹੁਣ? ਮੇਰਾ ਇਰਾਦਾ ਵਾ ਰੁਪਿੰਦਰ ਨੂੰ ਫੋਨ ਕਰ ਹੀ ਦਵਾਂ, ਚੱਲ ਜੋਬਨ ਨੂੰ ਪਤਾ ਤੇ ਲੱਗੇ ਵੀ ਡੈਡੀ ਠੀਕ ਨਹੀਂ ਆ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਰੁਪਿੰਦਰ ਪੁੱਤ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਅਸੀਂ ਵੀ ਠੀਕ ਠਾਕ ਵਧੀਆ।
ਹੋਰ ਕੀ ਕਰਨ ਦੇ?
ਕਰਨਾ ਪੁੱਤ ਮੈਂ ਕੀ ਆ, ਤੇਰੇ ਡੈਡੀ ਠੀਕ ਨੀ ਗੇ, ਦਿਨੋਂ ਦਿਨ ਠਾਹ ਨੂੰ ਹੀ ਜਾਣ ਡਏ ਆ।
ਹਾਂ।
ਤੇ ਮੈਂ ਪੁੱਤ ਅੱਗੇ ਵੀ ਤੈਨੂੰ ਕਿੰਨੀ ਵਾਰਾਂ ਹੀ ਕਿਹਾ ਵਾ ਵੀ ਜਿੱਦਾਂ ਵੀ ਹੁੰਦਾ ਨਾ ਇੱਕ ਵਾਰਾਂ ਜੋਬਨ ਤੱਕ ਸੁਣਾ ਪਹੁੰਚਾਓ ਵੀ ਡੈਡੀ ਠੀਕ ਨਹੀਂ ਆ।
ਚਲੋ ਕੋਈ ਗੱਲ ਨੀ ਅੰਮੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਨੀ ਮੈਂ ਜੇ ਤੇ ਹੋਇਆ ਫਿਰ ਮੈਂ ਫੋਨ ਕਰਦੀ ਆ, ਤੇ ਜੇ ਨਹੀਂ ਤੇ ਅਸੀਂ ਉਹਦੇ ਕੋਲ ਹੀ ਜਾਂਦੇ ਆ ਤੇ ਜਾ ਕੇ ਫਿਰ ਉਹਨਾਂ ਕਰਦੇ ਆ ਗੱਲਬਾਤ, ਤੇ ਫਿਰ ਕੋਈ ਨੀ ਉਹ ਆਊਗਾ ਘਰ।
ਆਹੋ, ਉਹਨੂੰ ਸਮਝਾਇਓ ਵੀ ਹੁਣ ਠੀਕ ਨੀ ਗੇ, ਜਾ ਕੇ ਮਿਲ ਤੇ ਆ, ਤੇਰਾ ਹੀ ਨਾਂ ਲਈ ਜਾਣ ਡਏ ਆ।
ਨਹੀਂ ਨਹੀਂ ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਫਿਕਰ ਨਾ ਕਰੋ ਕੋਈ ਵੀ, ਕੋਈ ਨੀ ਆਉਂਦੇ ਆ ਨਾ ਘਰ, ਹੈ ਨੀ ਆ ਘਰੇ ਹੋਣਾ।
ਅੱਛਾ।
ਤੇ ਕੋਈ ਨੀ ਆਉਂਦੇ ਆ ਤੇ ਜਾਂ ਤੇ ਮੈਂ ਫੋਨ ਲਾਉਣੀ ਆ ਜਾਂ ਫਿਰ ਮੈਂ ਜਾ ਕੇ ਹੀ ਗੱਲ ਕਰਦੀ ਆ ਉਹਦੇ ਨਾਲ, ਏਦਾਂ ਹੁਣ ਫੋਨ ਤੇ ਵੀ ਕੀ ਉਹਨੂੰ ਕਹਿਣਾ ਵਾ।
ਚੱਲ ਪੁੱਤ, ਅੱਗੇ ਵਾਂਗੂ ਨਾ ਕੰਨਾਂ ਘੇਸਲ ਨਾ ਮਾਰੀ, ਹੁਣ ਮੇਰੇ ਫੋਨ ਤੇ ਗੌਰ ਕਰੀ।
ਨਹੀਂ ਨਹੀਂ ਅੰਮੀ, ਕੰਨਾਂ ਕੇ ਅਸਲ ਤੇ ਅੱਗੇ ਵੀ ਨਹੀਂ ਕੀਤੀ ਹੈਗੀ, ਤੁਹਾਨੂੰ ਪਤਾ ਵਾ ਫਿਰ ਘਰ ਦੇ ਕੰਮ ਕਾਰ ਹੀ ਏਦਾਂ ਦੇ ਹੋ ਜਾਂਦੇ ਆ ਜੀ। ਮੰਮੀ ਜੀ ਮੇਰੀ ਸੁਣੋ ਗੱਲ।
ਹਾਂ ਪੁੱਤ।
ਮੈਂ ਤੇ ਜਾਊਂਗੀ ਤੇ ਉਹਨਾਂ ਨੂੰ ਘਰ ਲੈ ਵੀ ਆਊਂਗੀ, ਏਡੀ ਕੋਈ ਗੱਲ ਨਹੀਂ, ਉਹਨੇ ਮੇਰੇ ਕਹਿਣ ਤੇ ਆ ਵੀ ਜਾਣਾ ਵਾ।
ਹਾਂ ਠੀਕ ਆ।
ਪਰ ਇਹ ਆ ਵੀ ਤੁਸੀਂ ਰੱਖਣ ਨੂੰ ਤਿਆਰ ਵਾ ਨਾ?
ਪੁੱਤ, ਮੇਰੇ ਮਨ ਵਿੱਚ ਵੀ ਕਈ ਗੱਲਾਂ ਆਉਣ ਡਈਆਂ ਵਾ, ਕਿੱਥੋਂ ਤੱਕ ਤੇ ਗੱਲ ਪਹੁੰਚ ਗਈ ਆ। ਅਜੇ ਵੀ ਮੈਂ ਇਦਾਂ ਕਰੂੰਗੀ? ਤੂੰ ਇੱਕ ਵਾਰ ਮੇਰੀ ਧੀ ਨਾ ਉਹਨਾਂ ਨੂੰ ਘਰ ਲੈ ਕੇ ਆ।
ਮੰਮੀ, ਤੁਹਾਨੂੰ ਥੋੜੇ ਜਿਹੇ ਹੁਣ ਬਦਲਣਾ ਹੀ ਪੈਣਾ ਵਾ। ਮੈਨੂੰ ਪਤਾ ਵਾ ਨਾ ਡੈਡੀ ਜੀ ਨੂੰ ਬਸ ਨਾ ਉਹ ਜੋਬਨ ਦਾ ਕਰਕੇ ਉਹ ਢਿੱਲੇ ਹੋਏ ਆ। ਉਦੋਂ ਉਹਨਾਂ ਨੂੰ ਕੋਈ ਗੱਲ ਨਹੀਂ ਹੈਗੀ, ਜਿੱਦਣ ਜੋਬਨ ਘਰ ਆ ਗਿਆ ਨਾ, ਵੇਖੋ ਡੈਡੀ ਨੇ ਨੌ ਬਰ ਨੌ ਹੋ ਜਾਣਾ ਵਾ।
ਤਾਂ ਹੀ ਤੇ ਮੈਂ ਤੈਨੂੰ ਫੋਨ ਕੀਤਾ ਵਾ। ਹੁਣ ਵੀ ਵਿਹਲੀ ਬੈਠੇ ਸੀ ਸਿਰ ਸੁੱਟ ਕੇ, ਤੇ ਤੂੰ ਮੇਰੀ ਧੀ ਜਿੰਨੀ ਵੀ ਛੇਤੀ ਹੋ ਸਕਦਾ ਵਾ ਨਾ ਜੋਬਨ ਕੋ ਜਾ ਤੇ ਉਹਨੂੰ ਲੈ ਕੇ ਆ, ਤੇ ਮੈਂ ਤੇਰੇ ਡੈਡੀ ਵੱਲ ਵੇਖਾਂ, ਕੋਈ ਦਵਾਈ ਦੂਈ ਦਵਾਂ ਉਹਨਾਂ ਨੂੰ ਮੈਂ।
ਕੋਈ ਨੀ ਕੋਈ ਨੀ, ਤੁਸੀਂ ਫਿਕਰ ਨਾ ਕਰੋ, ਮੈਂ ਹੋ ਸਕਿਆ ਤੇ ਮੈਂ ਆਪਾਂ ਹੁਣੇ ਹੀ ਜਾਂਦੇ ਆ।
ਚੱਲ ਠੀਕ ਆ।
ਹਾਂ, ਮੈਂ ਕੋਈ ਨੀ ਤੁਹਾਨੂੰ ਦੱਸੂ ਫੋਨ ਕਰਕੇ ਬਾਅਦ ਚ।
ਚੰਗਾ।
ਠੀਕ।
ਚੱਲ ਕਹਿਣ ਤੇ ਡਈ ਆ ਵੀ ਜਾਨੀ ਆ, ਰੱਬ ਕਰੇ ਉਹ ਦੋਵੇਂ ਜਾਣੇ ਮੰਨ ਹੀ ਜਾਣ ਤੇ ਨਾਲ ਆ ਜਾਣ। ਜੇ ਨਾਲ ਆ ਜਾਣਗੇ ਨਾ, ਇਹ ਵੀ ਠੀਕ ਹੋ ਜਾਣਗੇ, ਤੇ ਜੇ ਨਾ ਆਏ ਨਾ ਫੇਰ ਤੇ ਬੜਾ ਮੁਸ਼ਕਲ ਵਾ। ਚੱਲ ਵੇਖਾਂ ਕੋਈ ਦਵਾਈ ਤੇ ਦਵਾਂ ਇਹਨਾਂ ਨੂੰ।
ਆ ਜਾਓ ਵੀਰ ਜੀ।
ਲਵਲੀ, ਕੀ ਕਰੀ ਜਾਂਦਾ?
ਕੋਈ ਨਹੀਂ, ਫੋਨ ਡਿਆ ਸੀ ਚਲਾਉਣ।
ਅੱਛਾ, ਤੇ ਕੱਲ ਗਏ ਉੱਥੇ, ਕੀ ਕੀਤਾ ਫਿਰ?
ਗਏ ਸੀ ਕੱਲ, ਉਹ ਡੈਡੀ ਦਾ ਪਤਾ ਲੈਣ ਗਏ ਸੀ, ਠੀਕ ਨਹੀਂ ਸੀ ਉਹ।
ਅੱਛਾ, ਠੀਕ ਨਹੀਂ, ਜ਼ਿਆਦਾ ਠੀਕ ਨਹੀਂ ਆ, ਰਵਿੰਦਰ ਦੱਸਣ ਡਈ ਮੈਨੂੰ।
ਹਾਂ, ਉਹ ਆਹੋ ਦਵਾਈ ਦਵਾਈ ਲਿਆਂਦੀ ਆ ਉਦਾਂ ਉਹਨਾਂ ਨੇ, ਜ਼ਿਆਦਾ ਹੀ ਨਹੀਂ ਗਾ ਉਦਾਂ ਠੀਕ।
ਤੇ ਕੀ ਹੱਲ ਕਰ ਗਿਆ ਤੂੰ ਉੱਥੇ ਗਿਆ ਸੀ?
ਉਹ ਹੱਲ ਵੀਰ ਜੀ ਉੱਥੇ ਕੀ ਕਰਨਾ ਸੀ, ਉਹਨਾਂ ਨੂੰ ਤੇ ਆਪਣੀ ਬਿਪਤਾ ਪਈ ਆ, ਤੇ ਮੈਂ ਉੱਥੇ ਫਿਰ ਗੱਲ ਹੀ ਨਹੀਂ ਛੇੜੀ।
ਲਵਲੀ, ਉੱਥੇ ਆਪਾਂ ਕੋਈ ਇਦਾਂ ਮਜ਼ਾ ਥੋੜੀ ਲੈਣ ਗਏ ਸੀ, ਤੂੰ ਕੋਈ ਹੱਲ ਕੱਢ ਕੇ ਆਉਂਦਾ। ਦਵਾਈ ਦਵਾ ਕੇ ਆਏ ਨੇ? ਮੈਂ ਤਾਂ ਉੱਥੇ ਜਾਂਦਾ ਚੰਗਾ ਨਹੀਂ ਲੱਗਦਾ, ਉੱਥੇ ਤਮਾਸ਼ਾ ਵੇਖਣ ਥੋੜੀ ਗਿਆ ਸੀ, ਉੱਥੇ ਕੋਈ ਹੱਲ ਕੱਢ ਕੇ ਆਉਂਦਾ।
ਉਹ ਚਲੋ ਕੋਈ ਗੱਲ ਨਹੀਂ, ਜੋਬਨ ਨੂੰ ਵੀ ਕਰ ਲੈਂਦੇ ਆ ਫੋਨ, ਜੋਬਨ ਕੋਈ ਪਤਾ ਲੱਗਣਾ ਵਾ।
ਮੇਰੀ ਗੱਲ ਸੁਣੋ, ਦੋਵੇਂ ਜੀ ਜਾਓ ਤੇ ਜੋਬਨ ਨੂੰ ਨਾਲ ਲੈ ਕੇ ਨਾ ਉਹਦੇ ਘਰ ਵਸਾਓ ਉਹਨੂੰ ਉੱਥੇ।
ਆਹ ਨੌਕਰੀ ਨਾਕਰੀ ਤੇ ਮਿਲ ਗਈ ਆ ਚਲੋ ਉਹਨਾਂ ਨੂੰ ਵੀ।
ਨੌਕਰੀ ਮਿਲ ਗਈ, ਵਧੀਆ ਗੱਲ ਵਾ, ਪਰ ਉਹਨੂੰ ਨਾ ਆਪਣੇ ਪਿਓ ਕੋਲ ਲੈ ਕੇ ਜਾਓ ਜੋਬਨ ਨੂੰ।
ਕੋਈ ਗੱਲ ਨਹੀਂ, ਕੱਲ ਨੂੰ ਵੇਖ ਲੈਂਦੇ ਆ।
ਇਹਨਾਂ ਨੂੰ ਆਵਾਜ਼ ਮਾਰੋ। ਰੁਪਿੰਦਰ, ਸੰਦੀਪ, ਇੱਧਰ ਆਓ।
ਉਹ ਮੈਂ ਤੇ ਵੀਰ ਜੀ ਉੱਥੇ ਤਾਂ ਨਹੀਂ ਗੱਲ ਕੀਤੀ, ਮੈਂ ਵੀ ਡੈਡੀ ਅੱਗੇ ਮੰਜੀ ਤੇ ਪਿਆ ਵਾ ਤੇ ਉਹ ਤੋਂ ਹੋਰ ਟੈਨਸ਼ਨ ਲੈਣਗੇ ਫਿਰ।
ਉਹੀ ਤੇ ਟੈਨਸ਼ਨ ਲੈਣ ਦੇ ਆ ਵੀ ਜੋਬਨ ਘਰ ਹੈਨੀ ਆ, ਗੱਲ ਹੋਰ ਕੋਈ ਨਹੀਂ ਆ, ਮੈਨੂੰ ਪਤਾ ਲੱਗਾ ਵਾ।
ਹਾਂਜੀ, ਆਵਾਜ਼ਾਂ ਦੇਣ ਦੇ।
ਰੁਪਿੰਦਰ, ਮੈਂ ਕੱਲ ਉੱਥੇ ਗਏ ਸੀ, ਕੀ ਹਾਲ ਕੱਢ ਕੇ ਆਏ ਫਿਰ ਤੁਸੀਂ?
ਉਹ ਆ ਵੀਰ ਜੀ ਡੇ ਸੀ ਆਵਾਜ਼ਾਂ ਦੇਣ।
ਭਾਜੀ ਜੀ, ਹੱਲ ਕਾਹਦਾ ਕੱਢਣਾ ਵਾ, ਅਸੀਂ ਤਾਂ ਬਸ ਪਤਾ ਹੀ ਲੈਣ ਗਏ ਸੀ ਤੇ ਪਤਾ ਲੈ ਕੇ ਵਾਪਸ ਆ ਗਏ ਆ। ਵਾਧੂ ਤਾਂ ਕੋਈ ਗੱਲ ਕੀਤੀ ਨਹੀਂ ਉੱਥੇ।
ਸੰਦੀਪ ਦੱਸਣ ਦੀ ਜ਼ਿਆਦਾ ਠੀਕ ਨਹੀਂ ਆ।
ਆਹੋ ਠੀਕ, ਹੁਣ ਤੁਹਾਨੂੰ ਪਤਾ ਹੀ ਆ ਫਿਰ ਹੁਣ ਫਰਕ ਕਿੱਥੋਂ ਪੈਣਾ, ਦਵਾਈਆਂ ਦੇ ਅਸਰ ਨਹੀਂ ਕਰਨ ਦੀਆਂ ਹੈਗੀਆਂ। ਜੇ ਰਿਪੋਰਟਾਂ ਕਰਾਉਂਦੇ ਉਹਨਾਂ ਵਿੱਚ ਕੁਛ ਨਹੀਂ ਆਉਂਦਾ ਹੈਗਾ। ਸਮਝ ਨਹੀਂ ਲੱਗਣ ਦੀ ਵੀ ਕੀ ਬਣਨ ਦਿਆ ਤੇ ਕੀ ਨਹੀਂ ਬਣਨ ਦਿਆ।
ਰੁਪਿੰਦਰ, ਗੱਲ ਹੋਰ ਕੋਈ ਨਹੀਂ ਆ, ਉਹ ਸਿਰਫ ਨਾ ਜੋਬਨ ਦੀ ਟੈਨਸ਼ਨ ਲੈਣ ਦੇ ਆ। ਤੁਸੀਂ ਦੋਵੇਂ ਜੀ ਜਾਓ, ਜੋਬਨ ਨੂੰ ਲੈ ਕੇ ਨਾ ਉਹਦੇ ਘਰ ਵਸਾਓ ਉਹਨੂੰ ਉੱਥੇ।
ਉਹ ਚਲੋ ਕੋਈ ਗੱਲ ਨਹੀਂ, ਅੱਜ ਫੋਨ ਕਰ ਲੈਨੇ, ਕੱਲ ਨੂੰ ਚੱਲ ਜਾਂਗੇ ਫਿਰ।
ਨਹੀਂ ਨਹੀਂ, ਅੱਜ ਹੀ ਜਾਓ, ਫੋਨ ਨਹੀਂ ਕਰਨਾ ਕਿਸੇ ਨੂੰ ਵੀ।
ਰੁਪਿੰਦਰ, ਮੈਂ ਤਾਂ ਤੈਨੂੰ ਉਦੋਂ ਵੀ ਸਮਝਾਇਆ ਸੀ ਨਾ ਕਿ ਤੂੰ ਹੀ ਸਾਰੀ ਗੱਲਬਾਤ ਕਰਕੇ ਆਉਣੀ ਆ, ਠੀਕ ਆ?
ਦੀਦੀ, ਤੁਸੀਂ ਕਿਹਾ ਤੇ ਹੈਗਾ ਹੀ, ਪਰ ਮੈਂ ਡੈਡੀ ਵੱਲ ਵੇਖ ਕੇ ਨਾ ਐਵੇਂ ਹੋਰ ਤਰ੍ਹਾਂ ਜੇ ਮਨ ਹੋ ਗਿਆ ਮੇਰਾ ਮੇਰਾ ਤਾਂ ਕਰਕੇ ਗੱਲ ਕਰਨ ਨੂੰ ਦਿਲ ਕੀਤਾ ਹੀ ਨਹੀਂ ਉੱਥੇ।
ਬਾਊ, ਸਾਰੀ ਗੱਲ ਤੇਰੇ ਤੇ ਤੇ ਜੋਬਨਵੀਰ ਤੇ ਆ ਜਾਣੀ ਆ। ਮੈਂ ਨਹੀਂ ਚਾਹੁੰਦੀ ਕਿ ਇਦਾਂ ਹੋਵੇ। ਹੁਣ ਅਸੀਂ ਹੁਣ ਅਸੀਂ ਤੇ ਜਾ ਨਹੀਂ ਸਕਦੇ ਦੋਵੇਂ ਜਾਣੇ, ਤੁਸੀਂ ਦੋਵਾਂ ਨੇ ਕਰਨਾ ਜੋ ਕਰਨਾ।
ਨਹੀਂ, ਕੋਈ ਗੱਲ ਨਹੀਂ, ਵੇਖਦੇ ਆ। ਹਾਂਜੀ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਜਾ ਕੇ ਫਿਰ ਜੋਬਨ ਵੱਲ ਵੀ।
ਜੇ ਅਸੀਂ ਗਏ ਤਾਂ ਉਹਨਾਂ ਕਹਿਣਾ ਤਮਾਸ਼ਾ ਵੇਖਦੇ ਆ ਇਹ।
ਪਤਾ ਗੱਲ ਕੀ ਹੈ ਲਵਲੀ, ਉਹ ਜ਼ਿਆਦਾ ਠੀਕ ਨਹੀਂ ਆ। ਤੁਸੀਂ ਨਾ ਜੋਬਨ ਨੂੰ ਲੈ ਕੇ ਜਾਓ, ਹੁਣੇ ਹੀ ਜਾਓ।
ਉਹ ਜੋਬਨ ਦੀ ਟੈਨਸ਼ਨ ਹੀ ਲੈਣ ਡੇ ਆ।
ਉਹ ਜੋਬਨ ਦੀ ਟੈਨਸ਼ਨ ਹੀ ਲੈਣ ਦੇ ਆ। ਹੁਣੇ ਜਾਓ ਤੇ ਜੋਬਨ ਦੇ ਘਰ ਜਾਓ, ਤੁਹਾਨੂੰ ਲੈ ਕੇ ਨਾ ਤੇ ਘਰ ਲੈ ਕੇ ਜਾਓ ਉਹਨੂੰ। ਇੱਕ ਵਾਰੀ ਵੇਖ ਲੈਣਾ ਉਹਨਾਂ ਨੂੰ, ਅੱਧੇ ਠੀਕ ਹੋ ਜਾਣਾ ਉਹਨਾਂ ਨੇ, ਵੇਖ ਲਿਓ ਭਾਵੇਂ।
ਚਲੋ ਕੋਈ ਗੱਲ ਨਹੀਂ, ਘਰੇ ਹੋਣੇ ਆ ਉਹ।
ਫੋਨ ਕਰ ਲਓ, ਰੁਪਿੰਦਰ ਕੋਲ ਨੰਬਰ ਹੈਗਾ ਹੀ ਆ।
ਆ ਕੋਈ ਨਹੀਂ, ਫੋਨ ਕਰਕੇ ਪੁੱਛ ਫੋਨ ਕਰਕੇ ਪੁੱਛ ਲੈਂਦੇ ਪਹਿਲਾਂ, ਜੇ ਤੇ ਘਰੇ ਹੋਣਗੇ ਫਿਰ ਚੱਲ ਜਾਂਦੇ ਆ, ਨਹੀਂ ਤੇ ਫਿਰ ਕੱਲ ਨੂੰ ਵੇਖ ਲਾਂਗੇ।
ਆ ਚੱਲ ਫੋਨ ਕਰਕੇ ਪੁੱਛ ਲੈ, ਫਿਰ ਚੱਲ ਜਾਂਦੇ ਨਹੀਂ ਤੇ।
ਕੱਲ ਨੂੰ ਨਹੀਂ, ਅੱਜੇ ਜਾਓ ਤੁਸੀਂ, ਠੀਕ ਆ?
ਅੱਜੇ ਜਾਓ ਲਵਲੀ।
ਕੋਈ ਗੱਲ ਨਹੀਂ ਵੀਰ ਜੀ, ਚੱਲ ਜਾਂਦੇ ਅੱਜ ਹੀ।
ਠੀਕ ਆ।
ਹਾਂ ਚੱਲ ਫਿਰ ਫੋਨ ਕਰਕੇ ਪੁੱਛ ਲੈ, ਫਿਰ ਚੱਲ ਜਾਂਦੇ।
ਇਹਨੂੰ ਸ਼ਦੈਨ ਨੂੰ ਤੇ ਮੈਂ ਅੱਗੇ ਵੀ ਸਮਝਾਇਆ ਸੀ ਕਿ ਤੂੰ ਹੀ ਜਾ ਕੇ ਸਮਝਾਉਣਾ ਵਾ।
ਉਹ ਮੈਂ ਇਹੋ ਲਵਲੀ ਨੂੰ ਸਮਝਾਉਣ ਡਿਆ ਪਹਿਲਾਂ, ਤੁਹਾਡੇ ਆਉਣ ਤੋਂ ਪਹਿਲਾਂ ਨਾ, ਕਿ ਲਵਲੀ ਤੂੰ ਗਿਆ ਵਾ ਉੱਥੇ ਜਾ ਕੇ ਕੋਈ ਹੱਲ ਵੀ ਨਹੀਂ ਕੱਢਿਆ ਤੇ ਕੀ ਫਾਇਦਾ ਜਾਣ ਦਾ ਫਿਰ?
ਹਾਂਜੀ, ਇਹ ਤੇ ਗੱਲ ਸਹੀ ਹੈ। ਇਹ ਵੀ ਕੀ ਕਰਨਾ, ਡਰਦੇ ਆ ਇਹ ਵੀ।
ਉਹ ਡਰ ਗਈ ਐ ਵਿਚਾਰੀ, ਕੋਈ ਗੱਲ ਨਹੀਂ। ਪਤਾ ਗੱਲ ਕੀ ਆ, ਹੁਣ ਜਾਣਗੇ, ਮੈਂ ਤਾਂਹੋਂ ਭੇਜਣ ਡਿਆ ਵਾਂ ਵੀ ਜੋਬਨ ਨੂੰ ਨਾਲ ਲੈ ਕੇ ਜਾਣਗੇ ਨਾ ਤੇ ਕੋਈ ਨਾ ਕੋਈ ਹੱਲ ਤੇ ਹੋਊਗਾ ਹੀ।
ਹਾਂਜੀ, ਇਹ ਤੇ ਗੱਲ ਸਹੀ ਆ।
ਉਹ ਮੰਨ ਜਾਣਾ ਉਹਦੀ ਮੰਮੀ ਨੇ, ਮਾੜਾ ਮੋਟਾ ਕਰਦੇ ਹੁੰਦੇ ਤੈਨੂੰ ਪਤਾ, ਇੱਕ ਵਾਰੀ ਘਰ 'ਚ ਝਗੜਾ ਹੋਇਆ ਹੋਏ ਨਾ ਤੇ ਫਿਰ ਹੌਲੀ ਹੌਲੀ ਨਾ ਬੰਦਾ ਸੁਧਰ ਹੀ ਜਾਂਦਾ ਵਾ।
ਚੱਲ ਹੁਣ ਹੀ ਸੁਧਰ ਜੇ ਉਹਦੀ ਮੰਮੀ।
ਕੋਈ ਗੱਲ ਨਹੀਂ, ਸੁਧਰਨਾ ਹੀ ਪੈਣਾ ਵਾ। ਹੁਣ ਜੋਬਨ ਦੇ ਡੈਡੀ ਦੀ ਹਾਲਤ ਪਹਿਲਾਂ ਕਿੰਨੀ ਖਰਾਬ ਆ,
ਹਾਂਜੀ, ਦੱਸਣ ਡਈ ਰੁਪਿੰਦਰ।
ਤੇ ਇਹ ਜਾਣਗੇ ਨਾ ਤੇ ਫਿਰ ਹੀ ਠੀਕ ਹੋਣਾ ਵਾ। ਕੋਈ ਗੱਲ ਨਹੀਂ, ਉਹਦੀ ਮੰਮੀ ਨੂੰ ਵੀ ਸਮਝ ਆ ਜਾਣੀ ਆ ਵੀ ਇਹ ਸਭ ਕੁਝ ਜੋਬਨ ਕਰਕੇ ਹੋਣ ਡਿਆ ਵਾ। ਜੋਬਨ ਘਰ ਆ ਗਿਆ, ਸਭ ਕੁਝ ਠੀਕ ਹੋ ਜਾਣਾ ਵੇਖ ਲਈ।
ਹਾਂਜੀ, ਨਹੀਂ ਆਪਾਂ ਰਲ ਮਿਲ ਕੇ ਤੇ ਇਹਨਾਂ ਨੂੰ ਭੇਜਦੇ ਆ।
ਨਹੀਂ ਕੋਈ ਗੱਲ ਨਹੀਂ, ਹੁਣੇ ਫੋਨ ਕਰਦੇ, ਠੀਕ ਆ, ਨਹੀਂ ਤੇ ਮੈਂ ਆਪ ਫੋਨ ਕਰ ਦੇਣਾ ਜੋਬਨ ਨੂੰ, ਹੁਣੇ ਭੇਜਣਾ ਉਹਨਾਂ ਨੂੰ।
ਹਾਂਜੀ।
ਚੱਲ ਠੀਕ ਹੈ, ਵੇਖ ਭਲਾ ਜਾਂਦੇ ਕਿ ਨਹੀਂ।
ਠੀਕ।
ਕੋਈ ਗੱਲ ਨਹੀਂ, ਲਵਲੀ ਆਪ ਹੀ ਸਮਝਦਾਰੀ ਆ, ਮੇਰੀ ਗੱਲ ਮੰਨਦਾ ਵਾ ਪੂਰੀ। ਇਹਨੇ ਚੱਲ ਜਾਣਾ ਹੁਣੇ ਆਪੇ ਆਪੇ ਕੋਈ ਨਾ ਕੋਈ ਨਾ ਹੱਲ ਕੱਢ ਕੇ ਆਊਗਾ ਜਾ ਕੇ।
ਦੀਦੀ, ਮੈਂ ਤੇ ਸਗੋਂ ਕਹਿਣੀ ਹਾਂ ਵੀ ਮੈਂ ਚਾਹ ਬਣਾਈ ਦਿੰਨੀ ਆ।
ਉਹ ਨਹੀਂ ਨਹੀਂ ਭਾਬੀ ਜੀ, ਚਾਹ ਦੀ ਕੋਈ ਲੋੜ ਹੀ ਨਹੀਂ ਆ, ਚਾਹ ਨਹੀਂ ਗੀ ਪੀਣੀ, ਆਪਾਂ ਚੱਲ ਜਾਣਾ ਆ ਛੇਤੀ।
ਅੱਛਾ।
ਤੇ ਕਦੋਂ ਕੁ ਆਉਣਾ ਵਾ ਜੋਬਨਵੀਰ ਨੇ?
ਆਉਣਾ ਤੇ ਹੈਗਾ ਹੀ ਆ ਉਹਨਾਂ ਨੇ, ਗਏ ਤੇ ਵਾਹਵਾ ਚਿਰ ਦੇ ਹੀ ਆ।
ਅੱਛਾ।
ਉਹਨਾਂ ਇਹਨਾਂ ਦੇ ਪਿੰਡ ਜਾਣਾ ਸੀ, ਛੋਟੇ ਵੀਰ ਜੀ ਆਏ ਸੀ ਤੇ ਕਹਿੰਦੇ ਸੀ ਵੀ ਕੋਈ ਗੱਲ ਕਰਨੀ ਆ, ਤੇ ਮੈਨੂੰ ਤੇ ਆਪ ਨਹੀਂ ਦੱਸਿਆ ਵੀ ਕਿਹੜੀ ਗੱਲ ਆ।
ਠੀਕ ਆ।
ਸਗੋਂ ਮੈਂ ਆਪ ਫਿਕਰ ਜੀ ਚ ਹੀ, ਗਏ ਵਾਹਵਾ ਚਿਰ ਦੇ ਹੀ ਆ ਉੱਦਾਂ।
ਤੇ ਉਹ ਫੋਨ ਨਹੀਂ ਖੜਿਆ ਕੋਲ ਨੇ ਤੇ ਫੋਨ ਲਾ ਕੇ ਪੁੱਛਣਾ ਸੀ।
ਦੱਸੋ ਕੋਈ ਗੱਲ ਹੋਈ ਆ ਤੇ ਮੈਨੂੰ ਦੱਸ ਦਿਓ।
ਗੱਲ ਗੁੱਲ ਭਾਬੀ ਕਾਹਦੀ ਹੋਣੀ ਆ, ਏਦਾਂ ਹੀ ਬਸ ਕੰਮ ਜਿਹਾ ਹੀ ਇੱਕ।
ਕੋਈ ਨਹੀਂ, ਤੁਸੀਂ ਬੇਝਿਜਕ ਹੋ ਕੇ ਦੱਸੋ।
ਉਹ ਕੰਮ ਜਿਹਾ ਰੁਪਿੰਦਰ ਕਾਹਦਾ ਏ, ਤੂੰ ਖੁੱਲ ਕੇ ਸਾਰੀ ਗੱਲ ਦੱਸ ਦੇ ਉਹਨੂੰ ਜੋ ਕੋ ਵੀ ਹੋਇਆ ਵਾ।
ਭਾਬੀ, ਫਿਰ ਤੁਸੀਂ ਗੱਲ ਨਾ ਸੁਣ ਹੀ ਲਓ।
ਹਾਂਜੀ।
ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ ਹੁਣ ਨਾ ਘਰ ਚੱਲੋ।
ਘਰ ਤੇ
ਬਥੇਰਾ ਟਾਈਮ ਇੱਥੇ ਕੱਢ ਲਿਆ ਵਾ, ਵੇਖ ਲਓ।
ਗੱਲ ਕੀ ਹੋਈ ਹੈ ਦੀਦੀ? ਤੁਸੀਂ ਖੁੱਲ ਕੇ ਦੱਸੋ ਮੈਨੂੰ ਗੱਲ।
ਭਾਬੀ, ਗੱਲ ਕੀ ਹੋਣੀ ਆ, ਅਸੀਂ ਗਏ ਸੀ ਕੱਲ ਪਿੰਡ ਤੇ ਜਾ ਕੇ ਜੋ ਡੈਡੀ ਦੀ ਹਾਲਤ ਦੇਖੀ ਆ ਨਾ, ਤਾਂ ਉਹਨਾਂ ਦਾ ਬਹੁਤ ਬੁਰਾ ਹਾਲ ਵਾ।
ਅੱਛਾ।
ਦਵਾਈ ਵੀ ਲਿਆਉਂਦੇ ਆ, ਟੈਸਟ ਵੀ ਕਰਵਾਉਂਦੇ ਆ, ਪਰ ਕੋਈ ਫਰਕ ਨਹੀਂ ਪੈਣ ਦਿਆ। ਨਾ ਤੇ ਰੋਟੀ ਪਾਣੀ ਉਹਨਾਂ ਕੋਲ ਖਾਧਾ ਜਾਣ ਦਿਆ ਵਾ, ਸਿਰਫ ਇੱਕ ਚਾਹ ਦੇ ਸਿਰ ਤੇ ਆ ਘੁੱਟ ਤੇ, ਤੇ ਚਾਹੇ ਇੱਕ ਅੱਧਾ ਰਸ ਖਾ ਲੈਂਦੇ ਆ। ਤੇ ਮੈਂ ਇਹ ਸੋਚਣ ਡਈ ਸੀ ਵੀ ਕਿਤੇ ਜੋਬਨ ਦਾ ਨਾ ਹਿਰਖ ਲੱਗਾ ਹੋਵੇ।
ਗੱਲ ਤੇ ਦੀਦੀ ਤੁਹਾਡੀ ਠੀਕ ਆ। ਤੁਹਾਨੂੰ ਨਹੀਂ ਪਤਾ ਮੈਂ ਇਹਨਾਂ ਨੂੰ ਕਿੰਨਾ ਮਨਾਉਂਦੀ ਆ ਵੀ ਚੱਲੀਏ ਪਿੰਡ, ਹੁਣ ਚੱਲੀਏ, ਇੱਥੇ ਰਿਹਾ ਨਹੀਂ ਸਰਦਾ ਹੈਗਾ। ਪਰ ਜਿੱਦਾਂ ਮਨ 'ਚ ਪਤਾ ਨਹੀਂ ਕੀ ਗੱਲਾਂ ਬੈਠੀਆਂ ਵਾ, ਮੰਨਦੇ ਹੀ ਹੈ ਨਹੀਂ ਆ। ਕਹਿੰਦੇ ਆ ਵੀ ਜਦੋਂ ਉਹਨਾਂ ਤੋਂ ਮੈਨੂੰ ਕਿਹਾ ਕਰ ਇੱਦਾਂ, ਮੈਂ ਉੱਥੇ ਬੜਾ ਕੁਝ ਸੁਣਿਆ ਵਾ, ਉੱਥੇ ਬੜੀਆਂ ਗੱਲਾਂ ਹੋਈਆਂ ਵਾ, ਮੇਰੇ ਕਰਕੇ ਤੈਨੂੰ ਵੀ ਬੜਾ ਕੁਝ ਸਹਿਣਾ ਪਿਆ ਵਾ, ਤੇ ਹੁਣ ਮੈਂ ਮਸਾਂ ਹੀ ਆਪਣੇ ਪੈਰਾਂ ਤੇ ਸਟੈਂਡ ਹੋਣ ਡਿਆ ਵਾਂ। ਮੈਂ ਤੇ ਇੰਨਾ ਸਮਝਾ ਸਮਝਾ ਕੇ ਥੱਕ ਗਈ ਆ ਨਾ, ਪੁੱਛੋ ਹੀ ਕੁਝ ਨਾ।
ਚੱਲ ਕੋਈ ਨਹੀਂ ਭਾਬੀ, ਜੋ ਵੀ ਪਿੱਛੇ ਹੋ ਗਿਆ ਵਾ ਨਾ, ਚੰਗਾ ਹੀ ਹੋ ਗਿਆ ਵਾ। ਪਰ ਇਹ ਆ ਵੀ ਹੁਣ ਅੱਗੇ ਤੁਸੀਂ ਆਪਣੇ ਘਰ ਜਾਓ, ਕੀ ਪਤਾ ਵਾ ਡੈਡੀ ਦਾ ਫਰਕ ਪੈ ਹੀ ਜਾਵੇ, ਠੀਕ ਹੋ ਹੀ ਜਾਣ। ਤੇ ਜੇ ਜਿੱਦਾਂ ਉਹਨਾਂ ਦੀ ਹਾਲਤ ਵਾ ਨਾ, ਜੇ ਕਿਤੇ ਜ਼ਿਆਦਾ ਕੰਮ ਵਿਗੜ ਗਿਆ ਨਾ ਤੇ ਬੜੀ ਮੁਸ਼ਕਲ ਹੋਣੀ ਆ। ਫਿਰ ਮੰਮੀ ਵਿਚਾਰੇ ਇਕੱਲੇ ਕੀ ਕਰਨਗੇ ਮਗਰੋਂ।
ਆਹੋ, ਉਹ ਤੇ ਗੱਲ ਹੈਗੀ ਆ ਦੀਦੀ। ਕੋਈ ਗੱਲ ਨਹੀਂ, ਉੱਦਾਂ ਮੈਂ ਇੱਕ ਦੋ ਵਾਰੀ ਫਿਰ ਕਹਿ ਕੇ ਵੇਖੂੰਗੀ ਇਹਨਾਂ ਨੂੰ।
ਤੁਸੀਂ ਕੋਈ ਨਹੀਂ ਜੋਬਨਵੀਰ ਨਾਲ ਕਰਿਓ ਸਲਾਹ ਵੀ ਚੱਲ ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਤੇ ਮਿੱਟੀ ਪਾ ਦਿਓ, ਭੁਲਾਉਣੀਆਂ ਹੀ ਪੈਣੀਆਂ ਵਾ। ਜੇ ਭੁਲਾਵਾਂਗੇ ਨਾ ਤੇ ਫੇਰ ਹੀ ਅੱਗੇ ਜ਼ਿੰਦਗੀ ਸਵਾਰੀ ਜਾਊਗੀ। ਐਦਾਂ ਉਹ ਵੱਖ ਟੈਨਸ਼ਨ ਲੈਂਦੇ ਰਹਿੰਦੇ ਆ, ਤੁਸੀਂ ਇੱਥੇ ਕਿੱਦਾਂ ਰਹਿੰਦੇ ਆ, ਠੀਕ ਆ ਨਾ?
ਕੋਈ ਨਹੀਂ, ਮੈਂ ਕਹੂੰਗੀ ਉਹਨਾਂ ਨੂੰ, ਇਹ ਗੱਲ ਦਾ ਦੱਸੂੰਗੀ ਨਾ ਵੀ ਹੁਣ ਲਵਲੀ ਭਾਜੀ ਆਪ ਆਏ ਸੀ ਤੇ ਜੇ ਅਸੀਂ ਨਹੀਂ ਜਾਂਦੇ ਤੇ ਫਿਰ ਉਹਨਾਂ ਦੀ ਵੀ ਬੇਇੱਜ਼ਤੀ।
ਮੈਂ ਸੋ ਕਹਿੰਦੀ ਘਰੇ ਟੱਕਰ ਹੀ ਜਾਂਦੇ ਨਾ ਤੇ ਅਸੀਂ ਗੱਲ ਕਰਕੇ ਹੀ ਜਾਣਾ ਸੀ।
ਤਾਂ ਅਸੀਂ ਕੱਲ ਹਾਲਾਤ ਵੇਖ ਕੇ ਆਏ ਆ ਨਾ ਘਰ ਦੇ, ਬਹੁਤ ਜ਼ਿਆਦਾ ਮਾੜੇ ਹੋ ਗਏ ਆ। ਦਵਾਈ ਜੋਗਾ ਉੱਥੇ ਪੈਸਾ ਨਹੀਂ ਗਾ ਰਹਿ ਗਿਆ ਹੁਣ ਕੋਈ ਵੀ, ਜਿੱਥੋਂ ਤੱਕ ਮੈਨੂੰ ਲੱਗਦਾ ਵਾ। ਹੁਣ ਜੇ ਮੰਨ ਲਓ ਜ਼ਿਆਦਾ ਟੈਨਸ਼ਨ ਲਿਆ ਡੈਡੀ ਨੂੰ ਕੋ ਹੋ ਜੇ ਤੇ ਕੱਲ ਨੂੰ ਕਿਹੜੇ ਮੂੰਹ ਨਾਲ ਸਾਰੇ ਜਣੇ ਜਾਵਾਂਗੇ ਉੱਥੇ? ਅਸੀਂ ਤਾਂ ਕਰਕੇ ਦੋਵੇਂ ਜੀ ਆਏ ਆ ਵੀ ਜੋਬਨ ਨੂੰ ਤੂੰ ਵੀ ਸਮਝਾਈ। ਹੁਣ ਤੇ ਸਾਨੂੰ ਟੱਕਰੇ ਨਹੀਂ ਆ ਉਹ, ਨਹੀਂ ਤੇ ਅਸੀਂ ਨਾਲ ਹੀ ਖੜਨਾ ਸੀ ਤੁਹਾਨੂੰ।
ਜੀ ਮੈਨੂੰ ਵੀ ਪਤਾ ਵਾ, ਜਦੋਂ ਅਸੀਂ ਪਹਿਲਾਂ ਵੀ ਘਰ ਗਏ ਹਾਂ ਨਾ, ਡੈਡੀ ਜੀ ਤੇ ਉਦੋਂ ਹੀ ਨਹੀਂ ਸੀ ਠੀਕ ਹੈਗੇ। ਪਰ ਹੁਣ ਮੈਨੂੰ ਆਪ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ। ਇਹਨਾਂ ਨੂੰ ਇੰਨਾ ਸਮਝਾ ਕੇ ਵੇਖ ਲਿਆ ਵਾ, ਪਤਾ ਨਹੀਂ ਕਿਹੜੀਆਂ ਗੱਲਾਂ ਦਿਮਾਗ 'ਚ ਬੈਠੀਆਂ ਵਾ, ਉਹ ਪਾਸੇ ਵੱਲ ਤੇ ਜਾਂਦੇ ਹੀ ਨਹੀਂ ਹੈਗੇ। ਮੈਨੂੰ ਤੇ ਇਹੀ ਸਮਝਾਉਂਦੇ ਰਹਿੰਦੇ ਆ ਵੀ ਮੇਰੇ ਸਾਹਮਣੇ ਉਹਨਾਂ ਦਾ ਨਾਂ ਨਹੀਂ ਲੈਣਾ। ਮੈਂ ਤੇ ਆਪ ਫਸ ਗਈ ਹਾਂ।
ਉਹ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਤੂੰ ਕਹਿ ਕੇ ਵੇਖੀ ਆ, ਨਹੀਂ ਤੇ ਫੇਰ ਆਵਾਂਗੇ ਅਸੀਂ।
ਨਹੀਂ ਨਹੀਂ ਭਾਜੀ, ਤੁਹਾਡੀ ਗੱਲ ਥੋੜ੍ਹੀ ਮੋੜਨੀ ਉਹਨਾਂ ਨੇ। ਮੈਂ ਜ਼ਰੂਰ ਕਵਾਂਗੀ ਤੇ ਸਮਝਾਵਾਂਗੀ ਵੀ ਆਪਣੇ ਤੌਰ ਤੇ ਵੀ ਭਾਜੀ ਹੁਣ ਚੱਲ ਕੇ ਆਏ।
ਉਹਨਾਂ ਨੂੰ ਭਾਬੀ ਇਹੋ ਗੱਲ ਕਿਹੋ ਵੀ ਡੈਡੀ ਜ਼ਿਆਦਾ ਨਹੀਂ ਗੇ ਠੀਕ ਹੈਗੇ।
ਕੋਈ ਨਹੀਂ ਦੀਦੀ।
ਠੀਕ ਆ ਨਾ? ਤੇ ਡੈਡੀ ਨੇ ਠੀਕ ਹੋ ਜਾਣਾ ਵਾ, ਪਰ ਜਦੋਂ ਜੋਬਨ ਘਰ ਗਿਆ ਉਦੋਂ, ਨਹੀਂ ਤੇ ਉਦਾਂ ਨੇ ਤੇ ਸਿਹਤ ਜ਼ਿਆਦਾ ਖਰਾਬ ਹੁੰਦੀ ਜਾਣੀ ਆ।
ਆਹ ਗੱਲਾਂ ਕਹਿ ਕੇ ਨਾ ਤੁਸੀਂ ਤੇ ਮੈਨੂੰ ਹੋਰ ਫਿਕਰਾਂ 'ਚ ਪਾਈ ਜਾਂਦੇ ਜੀ।
ਤੇ ਜੇ ਸਾਡੇ ਗਿਆ ਹੀ ਡੈਡੀ ਠੀਕ ਹੋ ਜਾਣ ਤਾਂ ਸਾਨੂੰ ਹੋਰ ਕੀ ਚਾਹੀਦਾ ਵਾ?
ਆਹੋ, ਉਹ ਤੇ ਗੱਲ ਹੈਗੀ ਆ।
ਇਹ ਤਾਂ ਗੱਲ ਹੈ ਹੀ ਆ ਨਾ। ਤੇ ਚੱਲ ਕੋਈ ਨਹੀਂ, ਜੋਬਨ ਵੀਰ ਆਉਂਦਾ ਵਾ ਨਾ ਤੇ ਉਹਨਾਂ ਨਾਲ ਕਰਿਓ ਗੱਲ, ਤੇ ਆਪਾਂ ਫਿਰ ਚੱਲੀਏ ਹੈਂ।
ਤੁਸੀਂ ਇਦਾਂ ਹੀ ਚੱਲ ਜਾਣਾ ਵਾ? ਕੋਈ ਚਾਹ ਤੇ ਪੀ ਜਾਓ।
ਨਹੀਂ ਨਹੀਂ, ਚਾਹ ਨਹੀਂ ਗੀ ਪੀਣੀ, ਸਾਨੂੰ ਵੀ ਕੰਮ ਵਾ।
ਉਹ ਸਾਨੂੰ ਵੀ ਕੰਮ ਹੀ ਮਾੜਾ ਜਿਹਾ ਤੇ ਅਸੀਂ ਉੱਥੇ ਵੀ ਜਾਣਾ।
ਤਾਂ ਕਰਕੇ ਕੋਈ ਨਹੀਂ, ਆਪਾਂ ਆਵਾਂਗੇ ਫੇਰ। ਅਬਲ ਤਾਂ ਨਾ ਕਰਿਓ ਗੱਲ ਤੇ ਮੈਨੂੰ ਫੋਨ ਤੇ ਦੱਸਿਓ ਕੀ ਜਾਂਦੇ ਆ, ਠੀਕ ਆ?
ਮੈਂ ਤੇ ਕਹਿਣ ਡਈ ਵੀ ਰੁਕ ਜਾਂਦੇ ਥੋੜਾ ਚਿਰ ਤੇ ਚੰਗਾ ਸੀ।
ਨਹੀਂ ਨਹੀਂ, ਰੁਕਣਾ ਨਹੀਂ ਆ, ਕੋਈ ਨਹੀਂ, ਮੈਂ ਫੇਰ ਮਾਰਾਂਗੇ ਚੱਕਰ।
ਕੋਈ ਨਹੀਂ, ਮੈਂ ਇਹਨਾਂ ਨੂੰ ਦਊਂਗੀ ਸੁਣਾ ਹੈਂ।
ਹੋਰ ਵੀਰ ਜੀ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵਧੀਆ ਜੀਵਨ, ਤੂੰ ਸੁਣਾ, ਠੀਕ ਠਾਕ?
ਵਧੀਆ ਠੀਕ ਹੈ। ਰੁਪਿੰਦਰ ਵੀਰ ਆਇਆ ਸੀਗਾ ਘਰ ਤੇ ਉਹ ਕਹਿਣ ਡੇ ਸੀ ਕਿ ਵੀ ਤੁਸੀਂ ਸੱਦਣ ਡੇ, ਕੰਮ ਸੀਗਾ ਕੋਈ?
ਠੀਕ ਠੀਕ ਆ। ਆਹੋ, ਕੰਮ ਹੀ ਤੂੰ ਕੋਈ ਤੇਰੇ ਨਾਲ ਤੇ ਮੈਂ ਉਹਨੂੰ ਦਿੱਤਾ ਸੀ ਸੁਣਾ, ਮੈਂ ਵੀ ਨਹੀਂ ਉਹਨੂੰ ਜੋਬਨ ਨੂੰ ਸੁਣਾ ਵੀ ਆਏ ਘਰ।
ਉਹ ਆਪ ਤੇ ਕਹਿਣ ਡੇ, ਕਹਿੰਦੇ ਮੈਂ ਸ਼ਹਿਰ ਚੱਲਿਆ ਵਾਂ।
ਠੀਕ ਆ।
ਤੇ ਮੈਂ ਤਾਂ ਕਹਿਣ ਡਿਆ, ਮੈਂ ਕਿਹਾ ਠਹਿਰ ਕੇ ਚੱਲ ਜਾਣਾ, ਕਹਿੰਦੇ ਨਹੀਂ ਤੂੰ ਹੋ ਜਾ ਘਰੋਂ।
ਨਹੀਂ, ਉਹ ਕੰਮ ਜ਼ਰੂਰੀ ਤਾਂ ਹੀ ਗਿਆ ਹੋਣਾ ਸ਼ਹਿਰ।
ਠੀਕ ਹੈ ਠੀਕ ਹੈ। ਕੋਈ ਕੰਮ ਸੀਗਾ?
ਹੂੰ। ਕੰਮ ਤੇ ਯਾਰ ਤੇਰੇ ਨਾਲ ਹੈਗਾ ਸੀ। ਅਸੀਂ ਤਿੰਨੇ ਭਰਾ ਡੇ ਬਹਿ ਕੇ ਸਲਾਹ ਕਰਨ ਵੀ ਜੋਬਨ ਨੂੰ ਸੱਦੀਏ ਕਿਸੇ ਦਿਨ, ਤੇ ਚੱਲ ਉਹਨੇ ਆ ਗਿਆ ਹੁਣ ਤੂੰ।
ਅਸੀਂ ਲਈ ਆ ਜੋਬਨ ਥੋੜ੍ਹੀ ਜਿਹੀ ਪੈਲੀ। ਇੰਨੇ ਚਿਰ ਹੋ ਗਏ ਤੇ ਇੰਨੇ ਸਾਲ ਹੋ ਗਏ ਤੇਰੀ ਪੈਲੀ ਵਰਤਦੇ ਨੂੰ ਅਸੀਂ। ਉਹ ਅਸੀਂ ਪੈਲੀ ਹੁਣ ਜਿਹੜੀ ਲਈ ਆ, ਉਹ ਕਰਾਈ ਆ ਤੇਰੇ ਨਾਂ।
ਵੀਰ ਜੀ ਪੈਲੀ ਲਈ ਆ? ਉਹ ਕਿਉਂ?
ਅਸੀਂ ਯਾਰ ਸ਼ੁਰੂ ਤੋਂ ਪਹਿਲਾਂ ਤੇ ਤੇਰੀ ਪੈਲੀ ਦਾ ਠੇਕਾ ਬੜਾ ਬਣ ਜਾਂਦਾ ਵਾ, ਜੇ ਵੇਖੀ ਅਸੀਂ ਤੇ ਤੇ ਕੀ ਪਤਾ ਤੇਰੀ ਪੈਲੀ ਪਿੱਛੇ ਨਹੀਂ ਸਾਨੂੰ ਪੈਲੀ ਮਿਲੀ।
ਵੀਰ ਜੀ ਇੰਨੀ ਖੇਚਲ ਕਰਨ ਦੀ ਤੁਹਾਨੂੰ ਕੀ ਲੋੜ ਸੀਗੀ? ਮੈਂ ਰਹਿਣ ਤੇ ਡਿਆ ਸੀ ਜਿੱਥੇ ਰਹਿਣ ਡਿਆ, ਬੜਾ ਵਧੀਆ ਚੱਲਣ ਡਿਆ ਸੀ ਕੰਮ ਮੇਰਾ।
ਨਹੀਂ ਨਹੀਂ ਜੋਬਨ, ਫਿਰ ਵੀ ਯਾਰ ਚੰਗੇ ਨਹੀਂ ਲੱਗੀਦਾ। ਅਸੀਂ ਵੇ ਤਿੰਨੇ ਭਰਾ ਬੜੇ ਵਧੀਆ ਰੋਟੀ ਪਾਣੀ ਖਾਣ ਡੇ ਆ, ਨੌ ਨੌ ਦਸ ਦਸ ਕਿੱਲੇ ਪੈਲੀ ਤੇਰੇ ਸਾਹਮਣੇ ਹੀ ਆ। ਤੇ ਹੁਣ ਤੇਰੇ ਲਈ ਵੀ ਚੱਲ ਤੇਰਾ ਡੇਢ ਕਿੱਲਾ ਵੀ ਸਾਡੇ ਕੋਲ ਹੀ ਆ, ਵੀਹ ਪੱਚੀ ਸਾਲ ਤੇ ਹੋ ਗਿਆ ਨਿਭਾਉਂਦਿਆਂ ਨੂੰ। ਉਹਦਾ ਠੇਕਾ ਵੀ ਦਈਏ ਤੇ ਤੇਰਾ ਵੀਹ ਲੱਖ ਰੁਪਈਆ ਠੇਕਾ ਵੀ ਬਣ ਜਾਂਦਾ ਹੋਣਾ। ਤੇ ਫਿਰ ਅਸੀਂ ਨਾਲ ਮਿਲਣ ਡਈ ਥੋੜ੍ਹੀ ਬਹੁਤੀ, ਅਸੀਂ ਆਖਿਆ ਚੱਲ ਇਹ ਵੀ ਨਾਲ ਲੈ ਲਓ ਤੇ ਇਕੱਠੀ ਰਜਿਸਟਰੀ ਕਰਤੀ, ਫਿਰ ਉਹਦੀ ਪੈਲੀ ਤੈਨੂੰ ਵਿਕਾ ਦਿੰਦੇ ਆ। ਤੇ ਨਾਲ ਇੱਕ ਉੱਥੇ ਕੋਠੀ ਵਿੱਚੇ ਪਾਤੀ ਆ ਤੇ ਵਾਸ਼ਿੰਗ ਪੁਆਇੰਟ ਵੀ ਤੇਰਾ ਨਾਲ ਹੀ ਖੋਲ੍ਹਤਾ। ਤੇ ਆਪ
ਨਾਲੇ ਯਾਰ ਸਾਨੂੰ ਚੰਗਾ ਨਹੀਂ ਲੱਗਾ ਵੀ ਤੂੰ ਕਿਸੇ ਦੀਆਂ ਗੱਡੀਆਂ ਧੋਨਾ ਇੱਦਾਂ। ਤੇ ਜੇ ਤੈਨੂੰ ਇਹ ਕੰਮ ਚੰਗਾ ਲੱਗਦਾ ਤਾਂ ਤੂੰ ਆਪਣਾ ਕਰ।
ਤੇ ਨਾਲੇ ਫਿਰ ਇੰਦਰ ਉਹ ਦੇ ਦੇ ਆਪਣੇ ਉਹ ਕਾਗਜ਼ ਜਿਹੜੇ ਕਰਾਈ ਉਹਦੀ ਰਜਿਸਟਰੀ, ਨਾਲ ਚਾਬੀ ਲੈ ਆਈ ਉਹਦੀ।
ਹਾਂ ਭਾਜੀ ਆਹ ਲਓ। ਠੀਕ ਆਹ ਲਿਓ ਵੀਰ ਜੀ, ਆਪਣੇ ਹੱਥੀਂ ਫੜੋ।
ਹਾਂ, ਉਹ ਦੇ ਦੇ, ਚੱਲ ਤਾਂ ਕੀ ਤੂੰ ਦੇ ਦੇ ਲਈ ਆਲ ਫੜਾ ਦੇ ਨਾਲ ਆ ਪੁੱਤ।
ਨਹੀਂ ਨਹੀਂ ਫ ਚਲੋ ਚਲੋ ਜਮਨ ਫੜ।
ਵੀਰ ਜੀ ਮੈਂ ਕਿੱਦਾਂ ਹੀ ਰੱਖ ਸਕਦਾ ਵਾਂ? ਤੁਹਾਡੀ ਹੱਕ ਹਲਾਲ ਦੀ ਕਮਾਈ ਆ ਤੇ ਮੈਂ ਪੈਲੀ ਤੁਹਾਡੇ ਕੋਲ ਕਿੱਦਾਂ ਲਵਾਂ?
ਉਹ ਨਹੀਂ ਨਹੀਂ ਜੋਬਨ, ਕੋਈ ਗੱਲ ਨਹੀਂ, ਤਾਂ ਕੀ ਆ, ਤੇਰਾ ਹੀ ਫਰਜ਼, ਤੇਰਾ ਵੀ ਹੱਕ ਬਣਦਾ ਵਾ, ਕੋਈ ਗੱਲ ਨਹੀਂ, ਤਾਂ ਕੀ ਆ।
ਤੇਰਾ ਵੀ ਹੱਕ ਬਣਦਾ ਵਾ, ਕੋਈ ਗੱਲ ਨਹੀਂ।
ਤੇਰੀ ਕਮਾਈ ਵੀ ਅਸੀਂ ਵੀਹ ਪੰਜੀ ਸਾਲ ਖਾਧੀ ਹੈ, ਤੇ ਉਹਦਾ ਸਾਡਾ ਕੋਈ ਫਰਜ਼ ਨਹੀਂ ਬਣਦਾ ਵੱਡੇ ਹੋਣ ਦਾ ਵੀ ਤੈਨੂੰ ਕੋਲ ਦਈਏ ਕੁਛ ਨਾ, ਚੰਗੇ ਨਹੀਂ ਲੱਗੀਦਾ ਆ। ਕੋਈ ਗੱਲ ਨਹੀਂ, ਤਾਂ ਕੀ ਆ, ਫੜ ਮੇਰਾ ਵੀਰ, ਕੁਛ ਨਹੀਂ ਹੁੰਦਾ। ਤੇ ਅਸੀਂ ਤੇ ਸਲਾਹ ਕੀਤੀ ਵੀ ਤਿੰਨੇ ਭਰਾ ਦਾਂਗੇ ਤੈਨੂੰ ਫਾਈਲ ਵੀ, ਜੋ ਕਾਗਜ਼ ਪੱਤਰ ਆ, ਚਾਬੀ ਵੀ। ਤੇ ਉਹਨੂੰ ਹੁਣ ਸ਼ਹਿਰ ਕੋਈ ਕੰਮ ਪੈ ਗਿਆ ਜ਼ਰੂਰੀ, ਤਾਂ ਕਰਕੇ ਜਾਣਾ ਪੈ ਗਿਆ। ਚੱਲ ਕੋਈ ਗੱਲ ਨਹੀਂ, ਆਉਂਦਾ ਤੇ ਫਿਰ ਕਿਤੇ ਮਾਰ ਲਈ ਗੇੜਾ ਕਿਤੇ ਉਹਦੇ ਲਈ।
ਵੀ ਚੰਗਾ ਹੋ ਗਿਆ ਵੀਰ ਜੀ, ਬੜਾ ਬੋਝ ਸੀ ਮਨ 'ਤੇ ਵੀ ਸਾਡਾ ਵੀਰ ਇੱਦਾਂ ਕਿਸੇ ਦੇ ਥੱਲੇ ਕੰਮ 'ਤੇ ਲੱਗਾ ਵਾ। ਪਰ ਚਲੋ ਹੁਣ ਜਿੱਦਾਂ ਉਹਨੂੰ ਅਸੀਂ ਸਭ ਕੁਝ ਦੇ ਤਾ, ਉਹਦਾ ਆਪਣਾ ਉਹਦਾ ਹੱਕ ਬਣਦਾ, ਅਤੇ ਹੁਣ ਬੜੀ ਸ਼ਾਂਤੀ ਆ ਮਨ ਨੂੰ।
ਵਿੰਦਰ, ਕੋਈ ਗੱਲ ਨਹੀਂ, ਤਾਂ ਕੀ ਆ, ਜੇ ਅਸੀਂ ਚੰਗਾ ਕੀਤਾ ਸੀ ਨਾ, ਟੈਨਸ਼ਨ ਨਾ ਲਓ, ਕੋਈ ਨੀ, ਰੱਬ ਸਾਡਾ ਵੀ ਚੰਗਾ ਕਰੂਗਾ, ਠੀਕ ਆ। ਫਿਰ ਵੀ ਨਾਲੇ ਸਾਡਾ ਭਰਾ ਹੀ ਯਾਰ, ਸਾਡਾ ਫਰਜ਼ ਹੀ ਬਣਦਾ ਉਹਦੇ ਲਈ ਕੋਈ ਕਰਨਾ।